ਭੈਣ ਜੀ, ਮੈਂ ਤੁਹਾਨੂੰ ਫੋਨ ਕੀਤਾ ਸੀ ਵੀ ਜਿਹੜੀ ਕੁੜੀ ਦੀ ਤੁਸੀਂ ਦੱਸ ਪਾਈ ਸੀ ਨਾ, ਉਹਨਾਂ ਨੂੰ ਕਿਤੇ ਜਵਾਬ ਤੇ ਨਹੀਂ ਦੇਤਾ ਤੁਸੀਂ? ਨਹੀਂ ਨਹੀਂ, ਗੱਲ ਇਹ ਬਣੀ ਵੀ ਬੇਟਾ ਨਾ ਆਇਆ ਵਾ ਬਾਹਰੋਂ। ਨਹੀਂ, ਉਹਨੇ ਸਾਨੂੰ ਵੀ ਨਹੀਂ ਦੱਸਿਆ ਵੀ ਆਉਣਾ ਵਾ।
ਮੁੰਡਾ ਆਇਆ ਹੀ ਹੁਣ।
ਹਾਂਜੀ।
ਤੇ ਮਾਸੀ ਤੇਰੀ ਡਈ ਫੋਨ ਕਰਨ ਵੀ ਵੇਖ ਵਿਚਾਰ ਲਓ ਤੁਸੀਂ, ਜੋ ਤੁਹਾਡੀ ਸਲਾਹ ਹੈ ਮੈਨੂੰ ਦੱਸੋ।
ਠੀਕ ਆ।
ਤੇ ਮੈਂ ਫਿਰ ਉਹਨੂੰ ਕਿਹਾ ਸੀ, ਮੈਂ ਪਹਿਲਾਂ ਤੂੰ ਉਹਨਾਂ ਨੂੰ ਚੰਗੀ ਤਰ੍ਹਾਂ ਪੁੱਛ ਤੇ ਫੇਰ ਤੂੰ ਮੇਰੇ ਨਾਲ ਫੋਨ ਤੇ ਹੁਣ ਗੱਲ ਕਰੀਂ।
ਮੰਮੀ ਜੀ, ਤੁਸੀਂ ਆਪੇ ਸੋਚੋ ਹਾਂ, ਉਹਨਾਂ ਦੀ ਕਿਹੜਾ ਇੱਕ ਜ਼ਬਾਨ ਆ? ਪਹਿਲਾਂ ਕਹਿੰਦੇ ਸੀ ਮੁੰਡੇ ਨੇ ਅਜੇ ਨਹੀਂ ਆਉਣਾ, 2 ਕੁ ਮਹੀਨਿਆਂ ਨੂੰ ਆਉਣਾ ਆ, ਤੇ ਹੁਣ ਉਹ ਆ ਵੀ ਗਿਆ ਵਾ।
ਠੀਕ ਆ ਨਾ, ਉਹ ਘਰ ਦੇ ਵਿੱਚ ਵੱਡੇ ਨੇ, ਨਾਲੇ ਉਹਨਾਂ ਦਾ ਪੁੱਤ ਆ, ਉਹ ਉਹਦੇ ਬਾਰੇ ਜੋ ਵੀ ਸੋਚ ਸਕਦੇ ਨੇ ਉਹਨਾਂ ਨੇ ਸੋਚਣਾ ਆ।
ਪੁੱਤ, ਮੈਨੂੰ ਇਹ ਦੱਸ ਵੀ ਕੰਮ ਵਧੀਆ ਸੀ ਉੱਥੇ ਤੇਰਾ?
ਕੰਮ ਮੰਮੀ ਬੜਾ ਵਧੀਆ ਵਾ।
ਅੱਛਾ।
ਪਰ ਇਹ ਹੈ ਨਾ ਵੀ ਬਹੁਤੀਆਂ ਛੁੱਟੀਆਂ ਨਹੀਂ ਕਰ ਸਕਦੇ, ਤੁਹਾਨੂੰ ਪਤਾ ਤਾਂ ਹੈਗਾ ਵਾ।
ਆ ਫਿਰ ਉਹੀ ਗੱਲ ਆ ਵੀ ਨੌਕਰੀ ਕੀ ਤੇ ਨਖਰਾ ਕੀ।
ਹਾਂ, ਨਾਲੇ ਉਹਨਾਂ ਨੂੰ ਕਿਹੜੀ ਬੰਦਿਆਂ ਦੀ ਘਾਟ ਵਾ, ਹਨਾ? ਜੇ ਮੰਨ ਲਓ ਅਸੀਂ ਜ਼ਿਆਦਾ ਛੁੱਟੀਆਂ ਕਰਾਂਗੇ, ਉਹਨਾਂ ਬੰਦਾ ਬਦਲ ਲੈਣਾ।
ਹੂੰ ਹੂੰ ਇਹ ਤਾਂ ਗੱਲ ਹੈ।
ਹਨਾ?
ਤੇ ਪਰ ਇੱਕ ਗੱਲ ਵਾ, ਛੁੱਟੀ ਭਾਵੇਂ ਤੂੰ ਥੋੜੀ ਆਇਆ ਵਾ, ਮੈਂ ਰਿਸ਼ਤਾ ਤੇਰਾ ਕਰ ਦੇਣਾ ਐਰਕਾਂ, ਵਿਆਹ ਕੋਈ ਗੱਲ ਨਹੀਂ ਅਗਲੀ ਛੁੱਟੀ 'ਚ ਕਰ ਦਾਂਗੇ।
ਹੂੰ। ਉਹ ਮੰਮੀ ਫੇਰ ਉਹ ਗੱਲਾਂ ਕਰੀ ਜਾਣ ਡੇ ਜੇ। ਕੋਈ ਗੱਲ ਨਹੀਂ, ਕਰਾ ਲਾਂਗੇ ਵਿਆਹ, ਮੈਨੂੰ ਐਤਕੀ ਜਾ ਲੈਣ ਦਿਓ, ਜਦੋਂ ਆਉਂਗਾ ਤਾਂ ਉਦੋਂ ਇਕੱਠੇ ਕਰ ਲਿਓ ਜਿਹੜਾ ਕੰਮ ਕਰਨਾ ਹੋ।
ਤੇਰੀਆਂ ਫੋਨ ਤੇ ਵੀ ਇਹੋ ਗੱਲਾਂ ਤੇ ਤੇਰੀਆਂ ਹੁਣ ਘਰ ਆਣ ਕੇ ਵੀ ਇਹੋ ਗੱਲਾਂ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ।
ਚਲੋ ਤੁਸੀਂ ਵੀਰ ਨਾਲ ਸਲਾਹ ਕਰ ਲਓ, ਜਿੱਦਾਂ ਕਹਿੰਦੇ ਉਦਾਂ ਕਰ ਲਿਓ।
ਸਤਿ ਸ਼੍ਰੀ ਅਕਾਲ ਵੀਰ ਜੀ।
ਵਿਆਹ ਤੇ ਤੇਰਾ ਕਰਨਾ ਵਾ।
ਸਤਿ ਸ਼੍ਰੀ ਅਕਾਲ ਮੰਮੀ, ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂਜੀ ਵਧੀਆ, ਠੀਕ ਹੈ।
ਕਿੱਦਾਂ ਰਿਹਾ ਕੰਮ ਕਰਦਾ?
ਕੰਮ ਵਧੀਆ ਸੀਗਾ।
ਅੱਛਾ ਅੱਛਾ।
ਹਾਂਜੀ, ਆਉਂਦਾ ਪਿੰਡੋਂ ਹੁਣ?
ਹਾਂਜੀ, ਪਿੰਡੋਂ ਆਉਂਦਾ, ਸਭ ਠੀਕ ਠਾਕ ਨੇ।
ਠੀਕ, ਚਲੋ ਵਧੀਆ।
ਚਲੋ ਕਰੋ ਤੁਸੀਂ ਗੱਲਾਂ ਬਾਤਾਂ ਅੰਮੀ ਜੀ, ਮੈਂ ਚਾਹ ਬਣਾਉਣੀ ਘੁੱਟ।
ਹਾਂ, ਬਣਾ ਲਿਆ ਪੁੱਤ। ਮੇਰੀ ਗੱਲ ਸੁਣ ਪੁੱਤ, ਵਿਆਹ ਤੇਰਾ ਕਰਨਾ ਵਾ, ਵੀਰ ਦਾ ਨਹੀਂ। ਮੈਂ ਸਲਾਹ ਤੇਰੇ ਨਾਲ ਕਰਨੀ ਆ। ਚੱਲ ਠੀਕ ਆ, ਪਰਿਵਾਰ ਵਾ, ਉਹਦੇ ਨਾਲ ਵੀ ਸਲਾਹ ਕਰਨੀ ਬਣਦੀ ਆ, ਪਰ ਸਭ ਤੋਂ ਜ਼ਰੂਰੀ ਕੰਮ ਤੇਰੇ ਨਾਲ ਵਾ।
ਉਹ ਮੰਮੀ, ਅਜੇ ਤੇ ਮੈਂ ਅੱਜ ਆਇਆ ਹੀ ਅਜੇ, ਤੁਸੀਂ ਫੇਰ ਉਹ ਗੱਲਾਂ ਕਰਨ ਡੈ ਪਏ ਜੇ।
ਚੱਲ ਉਹ ਤੇ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਮੇਰਾ ਪੁੱਤ ਘਰ ਆਇਆ ਵਾ।
ਚਲੋ ਕੋਈ ਗੱਲ ਨਹੀਂ, ਵੇਖਦੇ ਹਾਂ। ਬੈਠੋ ਤੁਸੀਂ।
ਮੈਨੂੰ ਲੱਗਦਾ ਅਜੇ ਵਿਆਹ ਕਰਾਉਣ ਦਾ ਤਾਂ ਮਨ ਹੀ ਹੈ ਨੀਗਾ, ਪਰ ਜੇ ਚਲ ਗਿਆ 2 ਸਾਲ ਫੇਰ ਇਹਦੇ ਉੱਥੇ ਲੰਘ ਜਾਣੇ ਆ। ਫੇਰ ਮੈਂ ਫੋਨ ਮਗਰ ਕਰੂੰਗੀ ਵੀ ਕਦੋਂ ਆਉਣਾ ਵਾ, ਤੇਰਾ ਰਿਸ਼ਤਾ ਕਰਨਾ ਵਾ। ਫੇਰ ਇਹਨੇ ਕਹਿਣਾ ਨਹੀਂ ਮੰਮੀ, ਅਜੇ ਕੰਮ ਬੜਾ ਵਧੀਆ ਚੱਲਣ ਡਿਆ, ਅਜੇ ਨਹੀਂ ਮੈਂ ਆਉਣਾ। ਕੋਈ ਗੱਲ ਨਹੀਂ, ਤੂੰ ਨਾ ਨੁੱਕਰ ਜਿੰਨੀ ਮਰਜ਼ੀ ਕਰ, ਮੈਂ ਤੇਰੇ ਡੈਡੀ ਨਾਲ ਸਲਾਹ ਕਰਨੀ ਆ ਤੇ ਗੱਲ ਪੱਕੀ ਕਰ ਦੇਣੀ ਆ। ਤੁਹਾਨੂੰ ਮੈਂ ਕੀ ਪੁੱਛਣਾ ਵਾ, ਜਦੋਂ ਮਾਂ ਪਿਓ ਹੀ ਬੈਠੇ ਆ ਸਾਰੀ ਗੱਲ ਕਰਨ ਵਾਲੇ। ਜੇ ਤੁਸੀਂ ਮੰਨਦੇ ਨਹੀਂ ਜੇ, ਕੋਈ ਗੱਲ ਨਹੀਂ, ਜ਼ਬਰਦਸਤੀ ਵੀ ਕਰਨੀ ਪਊ ਤੇ ਕਰੂੰਗੀ ਫਿਰ।
ਵੀਰ ਜੀ, ਉਹ ਮੈਨੂੰ ਤੁਸੀਂ ਉਧਰ ਬਿਠਾਏ ਜੇ ਤੇ ਆਪ ਇੱਧਰ ਆ ਗਏ ਜੇ।
ਆ ਜਾ। ਉਹ ਮੈਂ ਤਾਂ ਇੱਧਰ ਬਹਿ ਗਿਆ ਆਣ ਕੇ।
ਮੇਰੀ ਗੱਲ ਸੁਣੋ, ਅਜੇ 2 ਘੰਟੇ ਹੋਏ ਮੈਨੂੰ ਘਰ ਆਏ ਨੂੰ ਤੇ ਮੰਮੀ ਫੇਰ ਮੇਰੇ ਦੁਆਲੇ ਹੋ ਗਏ।
ਹਾਂ, ਕੀ ਕਹਿਣ ਡੇ ਆ?
ਇਹ ਤੂੰ ਰਿਸ਼ਤਾ ਕਰਾ ਲਾ ਐਰਕੇ, ਭਾਵੇਂ ਤੂੰ ਛੁੱਟੀ ਜਿੰਨੀ ਮਰਜ਼ੀ ਆਇਆ ਵਾਂ, ਅਸੀਂ ਤੇਰਾ ਰਿਸ਼ਤਾ ਕਰਕੇ ਇੱਥੋਂ ਭੇਜਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਕਾਹਦੀ ਟੈਨਸ਼ਨ ਲੈਣ ਡਿਆ? ਜੇ ਮੰਮੀ ਕਿਸੇ ਬੰਨੇ ਜਾਊਗੀ ਤੇ ਸਾਨੂੰ ਨਾਲ ਲੈ ਕੇ ਜਾਊਗੀ ਜਾਂ ਸਾਨੂੰ ਪੁੱਛ ਕੇ ਤੁਰੂਗੀ?
ਓਏ ਉਹ ਤੇ ਤੁਹਾਡੀ ਗੱਲ ਠੀਕ ਵਾ, ਕਿਤੇ ਇਹ ਨਾ ਨਾ ਹੋਵੇ ਵੀ ਆਪੇ ਕਿਤੇ ਗੱਲ ਪੱਕੀ ਕਰ ਲੈਣ ਮੁੜ ਕੇ।
ਉਹ ਨਹੀਂ ਨਹੀਂ, ਆਪੇ ਕਿੱਦਾਂ ਕਰ ਲੈਣਗੇ ਦੱਸ? ਵਿਆਹ ਤੇਰਾ ਵਾ ਤੇ ਆਪੇ ਗੱਲ ਕਿੱਦਾਂ ਪੱਕੀ ਕਰ ਲੈਣਗੇ?
ਤੁਸੀਂ ਇਦਾਂ ਕਰੋ, ਤੁਸੀਂ ਮੰਮੀ ਨਾਲ ਗੱਲ ਕਰੋ ਜਾ ਕੇ ਪਹਿਲਾਂ।
ਉਹ ਕੋਈ ਗੱਲ ਨਹੀਂ, ਮੈਂ ਸਮਝਾ ਦਿੰਦਾ ਮੈਨੂੰ, ਤੂੰ ਕਾਹਦੀ ਟੈਨਸ਼ਨ ਲੈਣ ਡਿਆ ਵਾ?
ਉਹ ਮੈਨੂੰ ਇਹ ਆ ਵੀ ਮੈਂ ਤਾਂ ਅੱਗੇ 10-15 ਦਿਨ ਦੀ ਛੁੱਟੀ ਆਇਆ ਵਾਂ।
ਤੂੰ ਛੁੱਟੀ 10 ਦਿਨਾਂ ਦੀ ਕਹਿਣਾ ਸੀ ਨਾ ਉਹਨਾਂ ਨੂੰ।
ਮੈਂ ਇਹੋ ਗੱਲ ਹੀ ਕਹੀ ਆ।
ਆਹੋ, ਤੇ 10 ਦਿਨਾਂ 'ਚ ਕੀ ਹੋ ਜਾਣਾ?
ਉਹ ਆਹੋ, ਚਲੋ ਇਹ ਵੀ ਗੱਲ ਹੈਗੀ ਤੁਹਾਡੀ ਠੀਕ।
ਓਏ ਆਹੋ,
ਕੋਈ ਨਹੀਂ, ਮੈਂ ਸਮਾਨ ਕੱਢ ਲਾਂ ਗੱਡੀ ਚੋਂ, ਬੈਠੋ ਤੁਸੀਂ।
ਕੱਢ ਲਾ ਕੱਢ ਲਾ, ਕੋਈ ਨਹੀਂ, ਮੈਂ ਮੰਮੀ ਨੂੰ ਫੇਰ ਕਰ ਦਿੰਦਾ ਗੱਲ ਇੱਕ ਵਾਰੀ।
ਦੱਸ, ਮਾਤਾ ਸਾਡੀ ਦਾ ਵੀ ਕੱਖ ਹਾਲ ਨਹੀਂ ਆ। ਅਜੇ ਆਇਆ ਹੀ ਆ ਉਹ ਤੇ ਫੇਰ ਇਹ ਰਿਸ਼ਤਾ ਕਰਦੀ ਰਿਸ਼ਤਾ ਕਰਦੀ ਹੈ। ਹੱਦ ਹੋਈ ਹੈ ਮੰਨਾ ਕਿਤੇ ਨਾਲ। ਹਰਪਿੰਦਰ, ਓਏ ਆ ਗੱਲ ਸੁਣੀ ਆਣ ਕੇ।
ਹਾਂਜੀ, ਦੱਸੋ, ਆਵਾਜ਼ਾਂ ਦੇਣ ਦੇ ਸੀ।
ਉਹ ਆਵਾਜ਼ ਤੇ ਮੈਂ ਤਾਂ ਦਿੱਤੀ ਸੀ, ਜੋਬਨ ਅਜੇ ਆਇਆ ਹੀ ਆ ਤੇ ਮੰਮੀ ਨੇ ਫੇਰ ਗੱਲ ਛੇੜਤੀ ਉਹਦੇ ਲਾਗੇ ਕਿ ਤੇਰਾ ਰਿਸ਼ਤਾ ਹੁਣ ਕਰ ਹੀ ਦੇਣਾ ਵਾ।
ਹਾਂਜੀ। ਵੇਖੋ, ਮੇਰੀ ਸੁਣੋ ਗੱਲ, ਮੰਮੀ ਜੀ ਦੀ ਗੱਲ ਵਾ ਨਾ, ਉਹਦੇ ਵਿੱਚ ਮੈਂ ਨਹੀਂ ਦਖਲਅੰਦਾਜ਼ੀ ਕਰ ਸਕਦੀ, ਠੀਕ ਹੈ ਨਾ? ਉਹ ਘਰ ਦੇ ਵਿੱਚ ਵੱਡੇ ਨੇ, ਨਾਲੇ ਉਹਨਾਂ ਦਾ ਪੁੱਤ ਆ, ਉਹ ਉਹਦੇ ਬਾਰੇ ਜੋ ਵੀ ਸੋਚ ਸਕਦੇ ਨੇ ਉਹਨਾਂ ਨੇ ਸੋਚਣਾ ਆ।
ਚੱਲ ਮੁੱਕਦੀ ਗੱਲ ਇਹ ਆ ਵੀ ਤੂੰ ਹਾਂ 'ਚ ਹਾਂ ਨਹੀਂ ਮਿਲਾਉਣੀ।
ਨਹੀਂ, ਮੈਂ ਤਾਂ ਕੋਈ ਗੱਲ ਨਹੀਂ ਕਰਦੀ।
ਆਹ
ਤੁਸੀਂ ਪਹਿਲਾਂ ਵੀ ਕਿਹਾ ਸੀ ਤੇ ਮੈਂ ਕਹਿਤਾ ਸੀ ਵੀ ਨਹੀਂ ਮੰਮੀ ਜੀ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ।
ਉਹ ਫੇਰ ਮੇਰੇ ਵੱਲ ਆਇਆ ਸੀ ਟੈਨਸ਼ਨ 'ਚ, ਅਹੇ ਉਹ ਫੇਰ ਇਦਾਂ ਕਹਿਣ ਡਿਆ ਆਊਂ ਆ ਜਾਊਂ, ਤੇ ਕੋਈ ਗੱਲ ਨੀ, ਮੈਂ ਮੰਮੀ ਨੂੰ ਸਮਝਾ ਦਿੰਦਾ ਵਾਂ।
ਅੱਛਾ,
ਤੇ ਇੰਨੇ ਦੂਰੋਂ ਆਇਆ ਵਾ ਤੇ ਤੂੰ ਫੇਰ ਉਹ ਗੱਲ ਲੈ ਕੇ ਬਹਿ ਗਈ ਆ।
ਤੁਸੀਂ ਮੇਰੀ ਗੱਲ ਸੁਣੋ ਵੀ ਜਿੱਦਾਂ ਤੁਸੀਂ ਕਹੋਗੇ ਨਾ, ਮੈਂ ਉਦਾਂ ਹੀ ਕਰੂੰਗੀ। ਬਸ ਤੁਸੀਂ ਮੰਮੀ ਜੀ ਨੂੰ ਸਮਝਾ ਲਓ ਵੀ ਉਹ ਨਾ ਗੱਲ ਕਰਨ, ਉਹਨਾਂ ਵੱਲੋਂ ਨਹੀਂ ਮੈਂ ਕੁਝ ਵੀ ਕਹਿ ਸਕਦੀ।
ਉਹ ਚੱਲ ਉਹਦੇ ਵਾਸਤੇ ਕੋਈ ਖਾਣ ਪੀਣ ਨੂੰ ਤੇ ਬਣਾਓ, ਇੰਨੀ ਦੂਰੋਂ ਆਇਆ ਵਾ।
ਨਹੀਂ ਨਹੀਂ, ਕੋਈ ਨਹੀਂ, ਬਣਾਉਂਦੇ ਆ, ਪੁੱਛ ਲੈਣੇ ਜੋਬਨਵੀਰ ਨੂੰ, ਜੋ ਵੀ ਉਹਨਾਂ ਨੇ ਖਾਣਾ ਹੋਊਗਾ ਨਾ।
ਆਹੋ ਆਹੋ, ਪੁੱਛ ਲਾ ਉਹਨੂੰ।
ਕੋਈ ਗੱਲ ਨਹੀਂ, ਮੰਮੀ ਜੀ ਨੂੰ ਕਹਿੰਦੇ ਆ ਤੇ ਫਿਰ ਬਣਾ ਲੈਂਦੇ ਆ।
ਚੱਲ ਕਰੋ ਫਿਰ ਤਿਆਰੀ ਰੋਟੀ ਪਾਣੀ ਦੀ, ਨਾਲੇ ਖਾ ਖੂ ਲਊਗਾ ਆਪੇ।
ਹਾਂਜੀ। ਆਹੋ, ਨਹੀਂ, ਬਣਾਉਂਦੇ ਆ। ਤੁਸੀਂ ਕੀ ਖਾਣਾ ਜੇ?
ਕੋਈ ਗੱਲ ਨਹੀਂ, ਮੈਂ ਵੀ ਖਾ ਲੂੰਗਾ ਜੋ ਬਣਾਉਂਗੇ।
ਚਲੋ ਠੀਕ ਆ।
ਆਹੋ।
ਅੱਜ ਘਰੇ ਜੇ ਕਿ ਜਾਣਾ ਕਿਤੇ?
ਨਹੀਂ, ਅਜੇ ਤੇ ਘਰੇ ਹੀ ਆ, ਜੇ ਨਾ ਫੋਨ ਫਾਨ ਆਇਆ ਕਿਸੇ ਦਾ ਤੇ।
ਚਲੋ ਠੀਕ।
ਵੀ ਇਹ ਤੇ ਨਹੀਂ ਆ ਕੋਈ ਗੱਲ ਕਰਦੀ ਤੇ ਮੰਮੀ ਨੀ ਗਾ ਹਟਦੀ ਗੱਲ ਕਰਨ। ਇੱਕ ਵਾਰੀ ਕਹਿਣਾ ਵਾ ਉਹਨੂੰ ਵੀ ਵੀ ਕੀ ਕਹਿੰਦੀ ਆ ਉਹ। ਚਾਹੇ ਤੇ ਡੈਡੀ ਨੂੰ ਕਹੂੰਗਾ ਵੀ ਤੁਸੀਂ ਕੁਛ ਸਮਝਾ ਕੇ ਵੇਖੋ, ਇੰਨੀ ਦੂਰੋਂ ਆਇਆ ਵਾ ਤੇ ਉਹਨੂੰ ਫੇਰ ਟੈਨਸ਼ਨ 'ਚ ਪਾਇਆ ਤੁਸੀਂ। ਮੰਮੀ, ਜੇ ਉਹ ਬਾਹਰੋਂ ਆ ਹੀ ਗਿਆ ਵਾ ਤੇ ਤੁਸੀਂ ਉਹਦਾ ਫੇਰ ਨਹੀਂ ਖਹਿੜਾ ਛੱਡਣ ਦੇ। ਜੇ ਉਹ ਨਾ ਆਉਂਦਾ ਤੇ ਫੇਰ ਹੀ।
ਕਿਉਂ, ਕੀ ਗੱਲ ਹੋਈ ਆ?
ਤੁਸੀਂ ਫੇਰ ਉਹ ਗੱਲਾਂ, ਰਿਸ਼ਤਾ ਕਰ ਦੇਣਾ ਤੇਰਾ, ਉਹ ਕਰ ਦੇਣਾ, ਜੇ ਘੰਟਾ ਨਹੀਂ ਹੋਇਆ ਉਹਨੂੰ ਆਏ ਨੂੰ।
ਹੱਦ ਹੋ ਗਈ ਆ ਤੁਹਾਡੇ ਵਾਲੀ। ਛੜਾ ਰੱਖਣਾ ਵਾ ਉਹਨੂੰ, ਵਿਆਹ ਨਹੀਂ ਕਰਵਾਉਣਾ ਉਹਨੇ?
ਓਏ ਉਹ ਉਹਨੂੰ ਰੋਟੀ ਪਾਣੀ ਤੇ ਖਵਾ ਲਓ, ਇੰਨੀ ਦੂਰੋਂ ਉਹ ਆਇਆ ਵਾ।
ਉਹ ਮੈਂ ਤਾਂ ਉਦਾਂ ਹੀ ਕੀਤੀ ਗੱਲ ਵੀ ਹੁਣ ਐ ਛੁੱਟੀ ਵਿੱਚ ਤੇਰੀ ਮੰਗਣੀ ਕਰ ਦੇਣੀ ਆ।
ਉਹ 10 ਦਿਨ ਤੇ ਮੰਮੀ ਉਹ ਆਇਆ ਵਾ ਤੇ ਮੰਗਣੀ ਉੱਥੇ ਕਿਤੇ ਝੱਟ ਕਰ ਦੇਣੀ ਆ ਤੁਸੀਂ।
ਕੋਈ ਗੱਲ ਨਹੀਂ, 10 ਦਿਨਾਂ ਵਿੱਚ ਕੁੜੀ ਨਹੀਂ ਲੱਭਦੀ।
ਇਹਨੂੰ ਇਹੋ ਚੰਗਾ ਸੀ ਵੀ ਫਿਰ ਆਉਂਦਾ ਨਾ ਉਹ।
ਤੁਹਾਡੇ ਵਾਲੀ ਤਾਂ ਹੱਦ ਹੀ ਹੋ ਗਈ ਆ। ਮਾਂ ਪਿਓ ਦਾ ਕਹਿਣਾ ਵੀ ਕਦੀ ਮੰਨ ਲਿਆ ਕਰੋ, ਆਪ ਹੁਦਰੇ ਨਾ ਹੋਇਆ ਕਰੋ।
ਉਹ ਜਦੋਂ ਉਹ ਕਹਿਣ ਡਿਆ ਵਾ ਵੀ ਮੈਂ ਨਹੀਂ ਅਜੇ ਕਰਾਉਣਾ ਤੇ ਫੇਰ ਕਾਹਦੀ ਗੱਲ ਵਾ?
ਉਹਦੇ ਕਹਿਣ ਦੀ ਕਿਹੜੀ ਗੱਲ ਆ? ਬੱਚੇ ਤਾਂ ਬੜਾ ਕੁਝ ਕਹਿੰਦੇ ਹੁੰਦੇ ਆ, ਮਾਂ ਪਿਓ ਨੂੰ ਸੋਚਣਾ ਪੈਂਦਾ ਵਾ ਵੀ ਸਹੀ ਕੀ ਆ ਤੇ ਗਲਤ ਕੀ ਆ।
ਓਏ ਉਹ ਇਹੋ ਗੱਲ ਕਹਿਣ ਡਿਆ ਵੀ ਜਦੋਂ ਅਗਲੀ ਛੁੱਟੀ ਆਊਂਗਾ ਉਦੋਂ ਭਾਵੇਂ ਕਰ ਦਿਓ, ਵੀ 2 ਸਾਲ ਮੈਨੂੰ ਲਾ ਆਉਣ ਦਿਓ।
ਅਗਲੀ ਛੁੱਟੀ ਕੀ ਪਤਾ ਨਹੀਂ, ਕੀ ਪਤਾ 3 ਸਾਲਾਂ ਨੂੰ ਆਉਣਾ ਕਿ 4 ਸਾਲਾਂ ਨੂੰ ਆਉਣਾ। ਓਨਾ ਚਿਰ ਅਸੀਂ ਮੂੰਹ ਚੁੱਕ ਕੇ ਵੇਖਦੇ ਨਾ ਰਵਾਂਗੇ ਵੀ ਕਦੋਂ ਆਉਂਦਾ ਵਾ।
ਉਹ ਨਹੀਂ, 2 ਸਾਲਾਂ ਨੂੰ ਮੈਂ ਸੱਦ ਲੂੰਗਾ ਫੇਰ ਉਹਨੂੰ।
ਕੋਈ ਗੱਲ ਨਹੀਂ, ਸਾਨੂੰ ਦੋਵਾਂ ਜੀਆਂ ਨੂੰ ਜੋ ਚੰਗਾ ਲੱਗੂ ਨਾ ਅਸੀਂ ਉਹ ਕਰਾਂਗੇ। ਤੁਸੀਂ ਤੇ ਬਾਰ-ਬਾਰ ਇੱਕੋ ਗੱਲ ਦੇ ਮਗਰ ਪਏ ਜੇ, ਅਜੇ ਰਿਸ਼ਤਾ ਨਹੀਂ ਕਰਨਾ, ਅਜੇ ਵਿਆਹ ਨਹੀਂ ਕਰਨਾ।
ਉਹ ਫਿਰ ਮੇਰੇ ਗਾੜੀ ਜਾ ਕੇ ਰੋਂਦਾ ਵਾ ਵੀ ਮੈਂ ਅਜੇ ਵਿਆਹ ਨਹੀਂ ਕਰਾਉਣਾ।
ਉਹ ਤੇਰੇ ਗਾੜੀ 'ਚ ਰੋਂਦਾ ਵਾ ਤਾਂ ਸਾਨੂੰ ਆਣ ਕੇ ਕਵੇ ਤੇ ਅਸੀਂ ਆਪੇ ਉਹਦੇ ਨਾਲ ਗੱਲ ਕਰੀਏ। ਹੁਣ ਤੇਰੇ ਗਾੜੀ ਆਣ ਕੇ ਰਹੂਗਾ ਨਾ ਤੇ ਮੇਰੇ ਵੱਲ ਘੱਲੀ ਉਹਨੂੰ, ਮੈਂ ਆਪੇ ਗੱਲ ਕਰ ਲੂੰਗੀ।
ਜੇ ਹੁਣ ਅੱਜ ਵਿਆਹ ਉਹਦਾ ਕਰ ਦਈਏ, ਹੁਣ ਤੇ ਡਿਆ ਵਾ ਉਹ ਕਮਾਉਣ, ਤੇ ਬਾਅਦ ਚੋਂ ਖਰਚਾ ਕਿੱਦਾਂ ਚੱਲਣਾ ਵਾ?
ਕਿਉਂ ਖਰਚਾ ਕਿਉਂ ਨਹੀਂ ਚੱਲਣਾ? ਜਿਹੜੀ ਕਮਾਈ ਕਰਨ ਡਏ ਜੇ ਖਰਚਣ ਵਾਸਤੇ ਕਰਨ ਡਏ ਜੇ ਨਾ, ਅਜੇ ਵੀ ਖਰਚਾ ਨਾ ਚੱਲੂ ਤੁਹਾਡਾ?
ਉਹ ਮੈਂ ਉਹ ਗੱਲ ਨਹੀਂ ਕਹਿਣ ਡਿਆ, ਮੈਂ ਇਹ ਗੱਲ ਕਹਿਣ ਡਿਆ ਵੀ 2 ਸਾਲ ਨੂੰ ਹੋਰ ਲਾ ਲਾਂ ਦੋ, ਚੱਲ ਇਹ ਆ ਪੈਸਾ ਧੇਲਾ ਜਮਾ ਹੋ ਜਾਊਗਾ ਤੇ ਮੁੜ ਕੇ ਭਾਵੇਂ ਨਾ ਵੀ ਜਾਏ ਸਾਲ, ਕੋਈ ਗੱਲ ਨਹੀਂ।
ਲਵਲੀ, ਮੇਰੀ ਇੱਕੋ ਗੱਲ ਸੁਣ ਲਾ, ਮੈਨੂੰ ਜ਼ਿਆਦੀਆਂ ਸਲਾਹਾਂ ਦੇਣ ਦੀ ਕੋਈ ਲੋੜ ਨਹੀਂਗੀ। ਤੇਰੇ ਡੈਡੀ ਬਾਹਰੋਂ ਆਉਂਦੇ ਆ ਨਾ, ਅਸੀਂ ਦੋਵਾਂ ਜਣਿਆਂ ਸਲਾਹ ਕਰਨੀ ਆ, ਜੋ ਸਾਨੂੰ ਚੰਗਾ ਲੱਗੂ ਨਾ ਅਸੀਂ ਉਹ ਕਰਨਾ ਵਾ।
ਚੱਲ ਕਰੋ ਫਿਰ ਮਰਜ਼ੀ ਆਪਣੀ।
ਇਹਦੇ ਵਾਲੀ ਤੋਂ ਹੀ ਹੱਦ ਹੋਈ ਆ, ਉਹ ਪਤਾ ਨਹੀਂ ਇਹਨੂੰ ਕਹਿੰਦਾ ਕਿ ਨਹੀਂ ਕਹਿੰਦਾ, ਇਹ ਚੁੱਪ ਕਰਕੇ ਮੇਰੇ ਵੱਲ ਆ ਜਾਂਦਾ ਵਾ, ਮੰਮੀ ਉਹ ਮੰਨਣ ਨਹੀਂ ਡਿਆ। ਜੇ ਉਹਨੇ ਨਹੀਂ ਵਿਆਹ ਕਰਾਉਣਾ, ਉਹ ਸਿੱਧਾ ਆਣ ਕੇ ਸਾਨੂੰ ਦੋਵਾਂ ਜੀਆਂ ਨੂੰ ਕਵੇ। ਹਾਂ, ਕਿਹਦਾ ਫੋਨ ਆਉਣ ਡਿਆ ਸੀ?
ਉਹ ਲਾਡੀ ਦਾ ਫੋਨ ਆਉਣ ਡਿਆ ਸੀ।
ਅੱਛਾ, ਕੀ ਆਂਦਾ, ਜਾਣਾ ਕਿਤੇ?
ਉਹ ਕਹਿੰਦਾ ਕੰਮ ਜਾਣਾ ਦਸੂਏ।
ਚਲੋ ਕੰਮ ਤੇ ਬਾਅਦ ਚ ਚੱਲ ਜਿਓ ਤੁਸੀਂ, ਤੇ ਮੇਰਾ ਇਰਾਦਾ ਵੀ ਹੁਣ ਜੋਬਨ ਆਇਆ ਵਾ ਤੇ ਇਹਦਾ ਰਿਸ਼ਤਾ ਕਰੀਏ ਕਿਤੇ ਆਪਾਂ।
ਤੇ ਰੁਪਿੰਦਰ ਦੱਸ ਪਾਉਣ ਡਈ ਸੀ।
ਰੁਪਿੰਦਰ ਤੇ ਦੱਸ ਪਾਉਂਦੀ ਸੀ ਤੇ ਲਵਲੀ ਆਇਆ ਸੀ ਮੇਰੇ ਵੱਲ।
ਹਾਂ।
ਲਵਲੀ ਕਹਿਣ ਡਿਆ ਵੀ ਉਹ ਮੰਨਣ ਨਹੀਂ ਡਿਆ, ਆਂਦਾ ਵੀ ਮੈਂ ਅਜੇ ਵਿਆਹ ਨਹੀਂ ਕਰਾਉਣਾ। ਤੇ ਮੈਂ ਕਿਹਾ ਵੀ ਜੇ ਉਹਨੇ ਨਹੀਂ ਕਰਾਉਣਾ ਤੇ ਉਹ ਸਾਡੇ ਦੋਵਾਂ ਜੀਆਂ ਨਾਲ ਗੱਲ ਕਰੇ, ਉਹ ਤਾਂ ਸਾਡੇ ਨਾਲ ਕੋਈ ਗੱਲ ਨਹੀਂ ਕਰਦਾ, ਤੇ ਤੂੰ ਕਿਉਂ ਬਾਰ-ਬਾਰ ਇਹ ਗੱਲ ਕਹਿਣਾ ਵਾ?
ਅੱਛਾ।
ਤੇ ਨਾਲੇ ਜਦੋਂ ਇੱਕ ਵਾਰ ਇਹ ਬਾਹਰ ਚਲ ਗਿਆ, ਫੇਰ ਕੀ ਪਤਾ 2 ਸਾਲਾਂ ਨੂੰ ਆਉਣਾ ਵਾ ਕਿ 3 ਸਾਲਾਂ ਨੂੰ ਆਉਣਾ ਵਾ।
ਨਹੀਂ, ਇਹ ਗੱਲ ਦਾ ਕੋਈ ਪਤਾ ਨਹੀਂ ਆ।
ਫੇਰ ਅਸੀਂ ਮਗਰ ਫੋਨ ਕਰਾਂਗੇ ਵੀ ਆ ਅਸੀਂ ਰਿਸ਼ਤਾ ਕਰਨਾ ਵਾ, ਫੇਰ ਉਹਨੇ ਕਹਿਣਾ ਮੇਰਾ ਕੰਮ ਇੱਥੇ ਠੀਕ ਚੱਲਣ ਡਿਆ, ਮੈਂ ਅਜੇ ਆਉਣਾ ਨੀਗਾ। ਤੇ ਮੇਰਾ ਇਰਾਦਾ ਵਾ ਵੀ ਹੁਣ ਇਹਦਾ ਨਾ ਕੁੜੀ ਲੱਭ ਕੇ ਠਾਕਾ ਲਾ ਦਈਏ।
ਤੂੰ ਜੋਬਨ ਨਾਲ ਤੇ ਗੱਲ ਕਰਨੀ ਸੀ।
ਜੋਬਨ ਨਾਲ ਤੇ ਮੈਂ ਗੱਲ ਫੇਰ ਹੀ ਕਰੂੰਗੀ ਨਾ, ਪਹਿਲਾਂ ਤੁਹਾਡੇ ਨਾਲ ਤਾਂ ਸਲਾਹ ਕਰ ਲਾਂ। ਮੈਂ ਜੋਬਨ ਨੂੰ ਪੁੱਛ ਲਾਂ, ਉਹਨੂੰ ਮੈਂ ਦਬਕਾ ਮਾਰ ਕੇ ਮਨਾ ਵੀ ਲਊਂਗੀ। ਤੁਸੀਂ ਕਹੋ ਵੀ ਕੋਈ ਨਹੀਂ, ਮੁੰਡਾ ਜੋ ਕਹਿਣ ਡਿਆ ਠੀਕ ਕਹਿਣ ਡਿਆ, ਤੇ ਫੇਰ ਤੁਸੀਂ ਦੱਸੋ ਵੀ ਤੁਹਾਡੇ ਮਨ ਦਾ ਵਿਚਾਰ ਕੀ ਆ।
ਚੱਲ ਏਦਾਂ ਕਰ, ਪਹਿਲਾਂ ਕੁੜੀ ਦਾ ਤਾਂ ਪਤਾ ਕਰੀਏ, ਵੇਖੀ ਜਾਚੀਏ ਕਿਤੇ।
ਉਹ ਕੁੜੀ ਲੱਭ ਲਾਂਗੇ, ਕੁੜੀ ਹੈਗੀ ਆ।
ਹੈਗੀ ਆ ਤਾਂ ਫਿਰ ਕਰ ਦਿੰਨੇ ਆ।
ਆਹ ਮੇਰਾ ਵੀ ਇਹੋ ਇਰਾਦਾ ਵਾ ਵੀ ਗੱਲ ਸਾਰੀ ਪੱਕੀ ਕਰਕੇ ਨਾ ਚੱਲ, ਉਹ ਤਾਂ ਕਰੀ ਜਾਣ ਡੇ ਜੋ ਉਮਰ ਨੀ ਗੀ, ਹੋਰ ਉਮਰ ਕਿੰਨੀ ਕੁ ਚਾਹੀਦੀ ਆ?
ਨਹੀਂ, ਉਮਰ ਹੋ ਗਈ ਆ ਹੋਰ 27 28 ਸਾਲ ਤੇ ਹੋ ਗਈ ਆ।
ਆਹੋ, ਨਾਲੇ ਅਸੀਂ ਵੀ ਨਾ ਜ਼ਿੰਮੇਵਾਰੀਆਂ ਤੋਂ ਮੁਕਤ ਹੋਵਾਂਗੇ, ਦੋਵੇਂ ਜਾਣੇ ਵਿਆਹੇ ਹੋਣਗੇ ਤੇ ਆਪਣਾ ਕਮਾਉਣ ਤੇ ਆਪਣਾ ਖਾਣ, ਸਾਨੂੰ ਕੋਈ ਫਿਕਰ ਤਾਂ ਨਾ ਹੋਵੇ ਇਹਨਾਂ ਦਾ।
ਉਹੀ ਤੇ ਹੈ ਹੀ। ਨਹੀਂ, ਲਵਲੀ ਨੂੰ ਕੋਈ ਗੱਲ ਹੋਈ ਅੱਗੇ ਕਰਾਉਂਦਾ ਕਰਾਉਂਦਾ ਕਿਉਂ ਹਟ ਗਿਆ ਉਹ?
ਲਵਲੀ ਨਹੀਂ ਕਰਾਉਂਦਾ, ਰੁਪਿੰਦਰ ਵੀ ਦੱਸ ਪਾਉਂਦੀ ਸੀ, ਤੇ ਮੈਨੂੰ ਲੱਗਦਾ ਇਹਨਾਂ ਤਿੰਨਾਂ ਜਾਣਿਆਂ ਦੀ ਸਲਾਹ ਵਾ, ਕਿਉਂਕਿ ਫੋਨ ਇਹਨੂੰ ਆਉਂਦਾ ਹੀ ਰਹਿੰਦਾ ਸੀ ਜੋਬਨ ਦਾ। ਕੀ ਪਤਾ ਆਪਸ ਵਿੱਚ ਇਹ ਕੀ ਗੱਲਾਂ ਕਰਦੇ ਆ, ਮੈਨੂੰ ਤਾਂ ਦੱਸਦੇ ਨੀ ਗੇ।
ਮੇਰੀ ਗੱਲ ਫਿਰ ਜੋਬਨ ਨੇ ਜਵਾਬ ਦਿੱਤਾ ਹੋਊਗਾ।
ਕੋਈ ਗੱਲ ਨਹੀਂ, ਹੁਣ ਭਾਵੇਂ ਜਵਾਬ ਦੇਵੇ ਜੋ ਮਰਜ਼ੀ, ਮੈਂ ਲਵਲੀ ਨੂੰ ਇੱਕੋ ਗੱਲ ਕਹਿ ਤੀ ਆ, ਮੈਂ ਕਿਹਾ ਵੀ ਬਹੁਤੀਆਂ ਸਲਾਹਾਂ ਦੇਣ ਦੀ ਤੈਨੂੰ ਕੋਈ ਲੋੜ ਨੀ ਗੀ। ਅਸੀਂ ਮਾਂ ਪਿਓ ਬੈਠੇ ਆ ਨਾ, ਜੋ ਸਾਨੂੰ ਚੰਗਾ ਲੱਗੂ ਅਸੀਂ ਉਹ ਕਰਨਾ ਵਾ।
ਤੇ ਮੇਰੀ ਗੱਲ ਸੁਣ, ਤੇਰੀ ਮਾਸੀ ਦੀ ਕੁੜੀ ਕਰਾਉਂਦੀ ਹੈ ਰਿਸ਼ਤੇ, ਉਹਨੂੰ ਕਹਿ ਫਿਰ।
ਨਹੀਂ ਨਹੀਂ, ਮੈਂ ਬਾਹਰ ਨਹੀਂ ਕਿਸੇ ਨੂੰ ਵੀ ਕਹਿਣਾ, ਮੈਂ ਪਹਿਲਾਂ ਰੁਪਿੰਦਰ ਵੱਲ ਜਾਣਾ ਵਾ, ਮੈਂ ਰੁਪਿੰਦਰ ਨੂੰ ਕਹਿੰਦੀ ਆ।
ਹੂੰ। ਅੱਛਾ।
ਜੇ ਉਹ ਕਹੂਗੀ ਵੀ ਨਹੀਂ ਮੰਮੀ ਕੋਈ ਕੁੜੀ ਨਹੀਂ ਹੈਗੀ, ਫੇਰ ਤਾਂ ਮੈਂ ਬਾਹਰ ਕਿਸੇ ਨੂੰ ਕਹੂੰਗੀ। ਤੇ ਜਦੋਂ ਉਹਦੀ ਮਾਸੀ ਭੂਆ ਦੀਆਂ ਕੁੜੀਆਂ ਹੈਗੀਆਂ ਵਾ, ਤੇ ਫਿਰ ਪਹਿਲਾਂ ਆਪਾਂ ਉਹਨਾਂ ਵਹੁਟੀ ਨਾਲ ਗੱਲ ਕਰਨੀ ਆ।
ਚੱਲ ਕਰ ਲਾ ਗੱਲ, ਕੀ ਕਹਿੰਦੀ ਹੈ ਫਿਰ।
ਚਲੋ ਠੀਕ ਆ, ਮੈਂ ਰੁਪਿੰਦਰ ਨੂੰ ਪੁੱਛਣੀ ਆ ਕੀ ਆਂਦੀ ਆ ਭਲਾ।
ਆਹ ਕਰਕੇ ਗੱਲ ਤੇ ਫਿਰ ਮੈਨੂੰ ਦੱਸੀ ਜ਼ਰੂਰ।
ਤੁਹਾਨੂੰ ਜੋਬਨ ਜਾਂ ਲਵਲੀ ਕਵੇ ਵੀ ਅਜੇ ਨਹੀਂ ਕਰਨਾ, ਤੁਸੀਂ ਨੀ ਪੈਰਾਂ ਤੇ ਪਾਣੀ ਪੈਣ ਦੇਣਾ ਵੀ ਨਹੀਂ, ਅਸੀਂ ਵੀ ਜ਼ਿੰਮੇਵਾਰੀ ਤੋਂ ਮੁਕਤ ਹੋਣਾ ਵਾ, ਅਸੀਂ ਐਰਕਾ ਤੇਰਾ ਰਿਸ਼ਤਾ ਪੱਕਾ ਕਰ ਦੇਣਾ ਵਾ।
ਚੱਲ ਕਰਕੇ ਫਿਰ ਮੈਨੂੰ ਦੱਸੀ।
ਠੀਕ।
ਰੁਪਿੰਦਰ।
ਹਾਂਜੀ, ਆ ਜਾਓ ਮੰਮੀ ਜੀ।
ਪੁੱਤ, ਕਿੰਨਾ ਕੰਮ ਰਹਿੰਦਾ? ਲਿਆ ਮੈਂ ਕਰਾਵਾਂ ਕੁਝ ਤੇਰੇ ਨਾਲ।
ਨਹੀਂ ਨਹੀਂ, ਬਸ ਆ ਭਾਂਡੇ ਰਹਿ ਗਏ ਸਾਫ਼ ਕਰਨ ਵਾਲੇ, ਬਾਕੀ ਕਰ ਲਈ ਇੱਧਰੋਂ ਸਾਫ਼ ਸਫਾਈ ਹੋ ਗਈ ਸਾਰੀ।
ਚਲੋ ਠੀਕ ਆ।
ਹਾਂਜੀ।
ਤੇ ਮੇਰੀ ਗੱਲ ਸੁਣ, ਮੈਂ ਤੇਰੇ ਵੱਲ ਆਈ ਆ ਵੀ ਜਿਹੜੀ ਕੁੜੀ ਦੀ ਫੋਟੋ ਤੂੰ ਮੈਨੂੰ ਵਿਖਾਲੀ ਸੀ ਨਾ, ਤੂੰ ਉਹਨਾਂ ਨਾਲ ਇੱਕ ਵਾਰ ਗੱਲ ਕਰ ਹਾਂ ਤੇ ਜੋ ਬੰਦਾ ਵੀ ਕਿਤੇ ਵਿਆਹ ਕਰੀਏ ਆਪਾਂ।
ਹਾਂਜੀ। ਮੰਮੀ ਜੀ, ਉਹ ਤੇ ਗੱਲ ਤੁਹਾਡੀ ਠੀਕ ਵਾ, ਮੈਂ ਉਦੋਂ ਹਾਂ ਤੇ ਕਰ ਦਿੱਤੀ ਸੀ, ਪਰ ਨਾ ਮੇਰੇ ਮਨ ਦੇ ਵਿੱਚ ਇੱਕ ਡਰ ਜਿਹਾ ਆਈ ਜਾਣ ਡਿਆ ਆ।
ਡਰ ਕਾਹਦਾ ਵਾ ਤੇਰੇ ਮਨ ਵਿੱਚ? ਦੱਸ ਮੈਨੂੰ।
ਡਰ ਮੰਮੀ ਜੀ ਇਹ ਆ ਵੀ ਮੁੜ ਕੇ ਇਹ ਨਾ ਕਿਤੇ ਮੈਨੂੰ ਆਖਣ ਵੀ ਤੂੰ ਐਵੇਂ ਘਰ ਦੇ ਵਿੱਚ ਪ੍ਰਧਾਨਗੀਆਂ ਕਰਦੀ ਫਿਰਦੀ ਆ, ਆਪੇ ਕਰਨ ਵਾਲੇ ਹੈ ਤਾਂ ਸਹੀ ਆ ਘਰ ਦੇ ਵਿੱਚ ਸਿਆਣੇ।
ਪੁੱਤ, ਇਹ ਕਿਹੜੀ ਗੱਲੋਂ ਆਖੂਗਾ? ਨਾਲੇ ਮੈਂ ਜੋ ਹੈਗੀ ਆ, ਤੈਨੂੰ ਕੁਝ ਨਹੀਂਗਾ ਕਹਿੰਦਾ, ਤੇ ਨਾਲੇ ਤੂੰ ਹੀ ਰਿਸ਼ਤਾ ਕਰਾਉਣਾ, ਭਾਬੀ ਆ ਤੂੰ, ਪਰ ਬਾਹਰ ਕਿਹਨੂੰ ਕਹੀਏ ਅਸੀਂ?
ਮੰਮੀ ਜੀ, ਹੈ ਤਾਂ ਸਹੀ ਆ, ਪਰ ਇਹ ਕਿਸੇ ਦੇ ਅੰਦਰ ਥੋੜਾ ਪੈ ਕੇ ਵੇਖਿਆ ਆ। ਹੁਣ ਵੇਖਣ ਨੂੰ ਤਾਂ ਕੁੜੀਆਂ ਚੰਗੀਆਂ ਲੱਗਦੀਆਂ ਆ, ਮੁੜ ਕੇ ਇੱਥੇ ਆ ਗਏ ਮੇਰੇ ਨਾਲ ਵੀ ਮੁੜ ਕੇ ਕਰਨ ਵੀ ਲੈ ਤੂੰ ਰਿਸ਼ਤਾ ਕਰਵਾਇਆ ਸੀ, ਹੁਣ ਏਦਾਂ ਵਾ ਉਦਾਂ ਆ, ਫਿਰ ਮੰਮੀ ਜੀ ਗੱਲਾਂ ਬੜੀਆਂ ਸੁਣਨੀਆਂ ਪੈਂਦੀਆਂ ਆ।
ਪੁੱਤ, ਮੇਰੀ ਸੁਣ ਗੱਲ, ਘਰ ਬਾਹਰ ਆਪਣਾ ਵਧੀਆ ਬਣਿਆ ਵਾ, ਮੁੰਡੇ ਆ ਤੇ ਕਮਾਈ ਕਰਦੇ ਆ, ਪੈਲੀ ਬੰਨਾ ਵੀ ਹੈਗਾ ਵਾ, ਤੇ ਤੂੰ ਮਾੜੇ ਘਰ ਲਿਆਉਣਾ ਵਾ ਜਿਹੜਾ ਤੈਨੂੰ ਗੱਲਾਂ ਕਰਨਗੇ ਬਾਅਦ ਵਿੱਚ?
ਹਾਂਜੀ। ਨਹੀਂ ਨਹੀਂ ਅੰਮੀ ਜੀ, ਇੱਧਰ ਵੱਲੋਂ ਤਾਂ ਨਹੀਂ ਕੋਈ ਗੱਲ ਵੀ, ਸਭ ਕੁਝ ਵਧੀਆ ਆ ਵੀ ਚਲੋ ਵੀ ਸਾਰਿਆਂ ਦਾ ਸੁਭਾਅ ਵੀ ਚੰਗਾ ਆ। ਬਸ ਮੈਨੂੰ ਇਹੋ ਹੀ ਆ ਵੀ ਐਵੇਂ ਮੁੜ ਕੇ ਨਿੱਕੀਆਂ ਨਿੱਕੀਆਂ ਗੱਲਾਂ ਨਾ ਫਿਰ ਮੁੜ ਕੇ ਸਾਰੀ ਗੱਲ ਮੇਰੇ ਤੇ ਆਇਆ ਕਰਨੀ ਆ, ਮੈਂ ਤਾਂ ਕਰਕੇ ਡਈ ਸੀ।
ਉਹ ਕੋਈ ਗੱਲ ਨਹੀਂ ਆਉਂਦੀ ਰੁਪਿੰਦਰ, ਹਾਂ ਨਾ ਤੂੰ ਸੋਚ, ਤੂੰ ਫੋਨ ਕਰ ਤੇ ਸਾਰੀ ਗੱਲ ਉਹਨਾਂ ਨਾਲ ਕਰਕੇ ਤੇ ਮੈਨੂੰ ਦੱਸ।
ਜ਼ਰੂਰੀ ਤੁਸੀਂ ਉੱਥੇ ਹੀ ਕਰਨਾ ਵਾ ਹੁਣ?
ਪੁੱਤ ਵੇਖ, ਤੈਨੂੰ ਤਾਂ ਉਹਨਾਂ ਦੇ ਪਰਿਵਾਰ ਦਾ ਪਤਾ ਵਾ ਵੀ ਕਿੱਦਾਂ ਦੇ ਆ, ਤੇ ਨਾਲੇ ਉਹਨਾਂ ਨੂੰ ਵੀ ਥੋੜਾ ਹੋਊਗਾ ਝੱਕ ਵੀ ਸਾਡੇ ਪਿੰਡ ਦੀ ਆ ਤੇ ਅਸੀਂ ਬਹੁਤੀ ਗੱਲ ਨਹੀਂ ਕਰਨੀ, ਤੇ ਬਾਹਰੋਂ ਕਿਤੇ ਰਿਸ਼ਤਾ ਲੈ ਲਈਏ ਨਾ, ਅੱਜ ਕੱਲ੍ਹ ਸਮਾਂ ਨਹੀਂਗਾ ਚੰਗਾ।
ਹਾਂਜੀ। ਉਹ ਨਾ ਅੰਮੀ ਜੀ, ਡਰ ਹੀ ਲੱਗਦਾ ਆ, ਕਿਸੇ ਦੇ ਸੁਭਾਅ ਦਾ ਥੋੜਾ ਪਤਾ ਵਾ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ।
ਉਹ ਨਹੀਂ ਨਹੀਂ, ਤੇਰੇ ਨਾਲ ਕੁੜੀਆਂ ਰਹਿੰਦੀਆਂ ਰਹੀਆਂ ਤੇ ਤੈਨੂੰ ਪਤਾ ਹੀ ਆ ਸਾਰਾ।
ਹਾਂਜੀ, ਨਹੀਂ ਉਹ ਤੇ ਚਲੋ ਪਤਾ ਹੀ ਆ, ਤੇ ਵੇਖ ਲਓ ਹੁਣ ਆਪਣੇ ਤੁਹਾਡੇ ਸਿਰ ਤੇ ਹੀ ਆ ਸਾਰੀ ਗੱਲ, ਮੁੜ ਕੇ ਮੈਨੂੰ ਨਾ ਘਰੋਂ ਗਾਲਾਂ ਪੈਣ।
ਮੇਰੀ ਸੁਣ ਗੱਲ ਪੁੱਤ, ਜਿੱਥੇ ਵੀ ਰਿਸ਼ਤਾ ਹੀ ਕੀਤਾ, ਕਿਸੇ ਦੇ ਅੰਦਰ ਵੜ ਕੇ ਤੇ ਵੇਖਿਆ ਨਹੀਂ ਹੁੰਦਾ, ਕੋਈ ਨਾ ਕੋਈ ਕੁੜੀ ਤੇ ਇੱਥੇ ਆਉਣੀ ਆਉਣੀ ਆ।
ਹਾਂਜੀ। ਹਾਂਜੀ। ਆਹੋ, ਇਹ ਤੇ ਹੈ ਹੀ ਆ।
ਤੇ ਤੂੰ ਇਹ ਕਿਉਂ ਸੋਚਦੀ? ਤੂੰ ਫੋਨ ਫੜ ਤੇ ਫੋਨ ਉਹਨਾਂ ਨਾਲ ਕਰਕੇ ਸਾਰੀ ਗੱਲਬਾਤ ਮੈਨੂੰ ਦੱਸ।
ਮੰਮੀ ਜੀ, ਫਿਰ ਤੁਸੀਂ ਇਦਾਂ ਕਰੋ ਵੀ ਤੁਸੀਂ ਮੇਰੇ ਕੋਲ ਨਾ ਨੰਬਰ ਲੈ ਲਓ, ਮੈਂ ਨੰਬਰ ਤੁਹਾਨੂੰ ਦੇ ਦਿੰਦੀ ਆ ਕੱਢ ਕੇ, ਤੇ ਤੁਸੀਂ ਡੈਡੀ ਜੀ ਵਾਲੇ ਫੋਨ ਤੋਂ ਨਾ ਤੇ ਗੱਲ ਕਰ ਲਿਓ ਤੇ ਸਾਰਾ।
ਤੂੰ ਮੈਨੂੰ ਆਪਣੇ ਫੋਨ ਤੋਂ ਹੀ ਲਾ ਕੇ ਦੇ ਤੇ ਮੈਂ ਕਰ ਲੈਨੀ ਆ, ਕਈ ਵਾਰ ਨਾ ਓਪਰਾ ਨੰਬਰ ਕੋਈ ਚੁੱਕਦਾ ਨਹੀਂਗਾ। ਮੈਨੂੰ ਲਾ ਦੇ ਤੇ ਮੈਂ ਡਰਾਇੰਗ ਰੂਮ 'ਚ ਬਹਿ ਕੇ ਤੇ ਗੱਲ ਕਰ ਲੈਨੀ।
ਚੱਲ ਵੇਖ ਲਓ ਫਿਰ, ਮੈਂ ਲਾ ਦਿੰਦੀ। ਚਲਾ ਲਓ ਆਹ ਵਾਲਾ ਨੰਬਰ ਜੇ ਤੇ ਲਾ ਲਿਓ ਤੇ ਫਿਰ ਕਰ ਲਓ ਗੱਲ, ਤੇ ਮੈਨੂੰ ਦੱਸਿਓ ਫਿਰ ਬਾਅਦ ਚ ਕੀ ਗੱਲਬਾਤ ਹੁੰਦੀ ਆ।
ਚੱਲ ਠੀਕ ਆ, ਮੈਂ ਕਰ ਕੋਈ ਨਹੀਂ, ਮੈਂ ਦੱਸਦੀ ਆ।
ਹਾਂਜੀ। ਮੰਮੀ ਤੇ ਨਾ ਹੁਣ ਐਵੇਂ ਜ਼ਬਰਦਸਤੀ ਕਰੀ ਜਾਂਦੇ ਆ, ਤੇ ਹੁਣ ਮੈਂ ਵੀ ਮੈਨੂੰ ਆਖਣ ਦੇ ਸੀ ਕਿ ਤੂੰ ਕਿਸੇ ਗੱਲ ਦੇ ਵਿੱਚ ਨਾ ਆਈ। ਮੈਂ ਹੁਣ ਦੱਸ ਕਿੱਧਰ, ਮੈਂ ਤੇ ਫਸ ਗਈ ਆ ਵਿੱਚ, ਇੱਧਰੋਂ ਮੰਮੀ ਵੱਲੋਂ ਫਸ ਗਈ ਆ ਤੇ ਇਹਨਾਂ ਵੱਲੋਂ ਫਸ ਗਈ ਆ। ਗੱਲ ਮੈਂ ਕਿਸੇ ਦੀ ਮੋੜ ਨਹੀਂ ਸਕਦੀ। ਚੱਲ ਵੇਖੀ ਜਾਊ ਫਿਰ ਹੁਣ ਜੋ ਹੋਊਗਾ, ਹੁਣ ਕੀ ਕਰ ਸਕਦੀ ਆ।
ਮੈਂ ਫੋਨ ਕਰ ਹੀ ਲੈਨੀ ਆ, ਮੇਰੇ ਮਨ ਤੋਂ ਵੀ ਬੋਝ ਲੱਥ ਹੀ ਜਾਊਗਾ ਸਾਰਾ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਤੁਸੀਂ ਸੁਣਾਓ? ਹਾਂਜੀ, ਪਰਿਵਾਰ ਵੀ ਠੀਕ ਠਾਕ, ਵਧੀਆ। ਭੈਣ ਜੀ, ਮੈਂ ਤੁਹਾਨੂੰ ਫੋਨ ਕੀਤਾ ਸੀ ਵੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਵੀ ਜਿਹੜੀ ਕੁੜੀ ਦੀ ਤੁਸੀਂ ਦੱਸ ਪਾਈ ਸੀ ਨਾ, ਉਹਨਾਂ ਨੂੰ ਕਿਤੇ ਜਵਾਬ ਤਾਂ ਨਹੀਂ ਦੇ ਦਿੱਤਾ ਤੁਸੀਂ? ਅੱਛਾ। ਨਹੀਂ ਨਹੀਂ, ਗੱਲ ਇਹ ਬਣੀ ਵੀ ਬੇਟਾ ਨਾ ਆਇਆ ਵਾ ਬਾਹਰੋਂ। ਨਹੀਂ, ਉਹਨੇ ਸਾਨੂੰ ਵੀ ਨਹੀਂ ਦੱਸਿਆ ਵੀ ਆਉਣਾ ਵਾ। ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਤੁਸੀਂ ਇੱਕ ਵਾਰ ਉਹਨਾਂ ਨੂੰ ਪੁੱਛੋ ਤੇ ਕੁੜੀ ਤੇ ਸਾਨੂੰ ਆ ਪਸੰਦ। ਤੇ ਜੇ ਤੁਹਾਡੀ ਗੱਲ ਉਹਨਾਂ ਨਾਲ ਹੁੰਦੀ ਆ ਨਾ, ਤੁਸੀਂ ਉਹਨਾਂ ਨੂੰ ਕਹੋ ਵੀ ਤੁਸੀਂ ਦਿਨ ਵਾਰ ਰੱਖ ਲਓ ਤੇ ਤੁਸੀਂ ਸਾਡੇ ਬੇਟੇ ਨੂੰ ਝਾਤੀ ਮਾਰ ਲਓ, ਨਾਲੇ ਆਣ ਕੇ ਘਰ ਬਾਰ ਵੇਖ ਜਿਓ। ਜੇ ਉਹਨਾਂ ਦੇ ਪਸੰਦ ਹੋਊਗਾ ਤੇ ਠੀਕ ਆ, ਕੰਮ ਪੱਕਾ ਕਰ ਦਾਂਗੇ ਫਿਰ। ਹਾਂਜੀ। ਨਹੀਂ, ਛੁੱਟੀ ਉਹ ਥੋੜ੍ਹੀ ਆਇਆ ਵਾ, ਮਹੀਨੇ ਦੀ ਵੀ ਨਹੀਂ ਗੀ, 20 ਕੁ ਦਿਨ ਦੀ ਛੁੱਟੀ ਆ ਉਹਦੀ। ਨਹੀਂ ਨਹੀਂ, ਵਿਆਹ 'ਚ ਅਸੀਂ ਇੰਨਾ ਟਾਈਮ ਨਹੀਂ ਪਾਉਣਾ, ਕੋਈ ਨਹੀਂ, ਚੱਲ ਵੀ ਜਾਊ ਬਾਹਰੋਂ, 6 ਕੁ ਮਹੀਨਿਆਂ ਬਾਅਦ ਉਹਨੂੰ ਬੁਲਾ ਲਾਂਗੇ। ਹਾਂਜੀ। ਵੇਖੋ ਭੈਣ ਜੀ, ਸਾਡੇ ਘਰ ਨਾ ਮਹਾਰਾਜ ਦਾ ਦਿੱਤਾ ਸਭ ਕੁਛ ਹੈਗਾ ਵਾ, ਸਾਨੂੰ ਬਸ ਧੀ ਪੁੱਤ ਹੀ ਚੰਗਾ ਚਾਹੀਦਾ ਵਾ, ਜਿਹੜਾ ਸਾਡੇ ਪਰਿਵਾਰ ਦੇ ਨਾਲ ਨਾ ਰਲ ਮਿਲ ਕੇ ਟਾਈਮ ਕੱਢੇ। ਘਰ ਵਧੀਆ ਬਣਿਆ ਵਾ, ਗੱਡੀ ਕੋਲ ਵਾ, ਬੱਚੇ ਬੜੇ ਆਗਿਆਕਾਰ ਵਾ। ਤੇ ਬਾਕੀ ਇਹ ਆ ਵੀ ਰੁਪਿੰਦਰ ਬਹੁਤ ਚੰਗੀ ਆ, ਤੇ ਮੈਨੂੰ ਇਹ ਆ ਵੀ ਜਿੱਦਾਂ ਦੀ ਰੁਪਿੰਦਰ ਵਾ ਨਾ, ਇੱਦਾਂ ਦੀ ਦੂਜੀ ਧੀ ਸਾਡੇ ਘਰ ਆ ਜੂਗੀ ਨਾ, ਤੇ ਟਾਈਮ ਵਧੀਆ ਪਾਸ ਹੋ ਜੂਗਾ। ਅੱਛਾ ਅੱਛਾ, ਠੀਕ ਆ। ਚਲੋ ਤੁਹਾਨੂੰ ਤਾਂ ਪਤਾ ਹੀ ਆ ਨਾ ਵੀ ਕੁੜੀ ਕਿੱਦਾਂ ਦੀ ਆ। ਸਾਰੀ ਗੱਲ ਦਾ ਪਤਾ ਕਰਕੇ ਨਾ ਤੇ ਮੈਨੂੰ ਫੋਨ ਕਰ ਦਿਓ ਸ਼ਾਮ ਤੱਕ। ਫਿਰ ਕੋਈ ਨਹੀਂ, ਜੇ ਉਹ ਕਹਿਣਗੇ ਵੀ ਅਸੀਂ ਕੁੜੀ ਦਾ ਕਰਨਾ ਵਾ ਤੇ ਅਸੀਂ ਇੱਧਰੋਂ ਕੰਮ ਪੱਕਾ ਕਰ ਲਾਂਗੇ। ਨਹੀਂ ਨਹੀਂ, ਬੇਟੇ ਨੇ ਕੀ ਕਹਿਣਾ ਵਾ। ਹਾਂਜੀ। ਚਲੋ ਠੀਕ ਆ, ਕੋਈ ਨਹੀਂ, ਦੱਸ ਦਿਓ ਮੈਨੂੰ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਜਦੋਂ ਇਹ ਸਾਰਾ ਟੱਬਰ ਮੰਨਦਾ ਨਹੀਂ ਤਾਂ ਉਹਨੇ ਤਾਂ ਜਵਾਬ ਦੇਣਾ ਹੀ। ਹੁਣ ਆਂਦੀ ਮੈਂ ਕਹਿ ਦਿੱਤਾ ਵੀ ਮੁੰਡੇ ਨੇ ਅਜੇ ਬਾਹਰੋਂ ਨਹੀਂ ਆਉਣਾ। ਚੱਲ ਇੱਕ ਵਾਰ ਮੈਂ ਕਿਹਾ ਤੇ ਹੈ ਵਾ ਵੀ ਮੁੰਡਾ ਬਿਨਾਂ ਦੱਸਿਆ ਹੀ ਆ ਗਿਆ ਵਾ, ਤੂੰ ਗੱਲ ਕਰ, ਤੇ ਰੱਬ ਕਰੇ ਉਹ ਮੰਨ ਹੀ ਜਾਣ। ਘਰ ਪਰਿਵਾਰ ਵੀ ਕਿਹੜਾ ਵਧੀਆ ਲੱਭਦਾ ਵਾ। ਜਦੋਂ ਸਾਡਾ ਘਰ ਬਾਹਰ ਉਹਨਾਂ ਨੇ ਆਣ ਕੇ ਵੇਖਿਆ, ਵੇਖੀ ਉਸੇ ਵੇਲੇ ਨਾ ਮੁੰਡੇ ਨੂੰ ਪੈਸੇ ਰੱਖ ਕੇ ਜਾਣਗੇ ਤੇ ਫੇਰ ਆ।
ਫੋਨ ਭੈਣ ਜੀ ਦਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ ਸਭ ਪਰਿਵਾਰ? ਹਾਂ, ਠੀਕ ਠਾਕ ਅਸੀਂ ਵਧੀਆ। ਹਾਂ, ਜੋਤ ਵੀ ਇੱਥੇ ਪੜ੍ਹਨ ਡਈ ਸੀ, ਜਰਾ ਕੁ ਰਸੋਈ ਵੱਲ ਗਈ ਹੈ। ਹੂੰ। ਅੱਛਾ, ਮੁੰਡਾ ਆ ਗਿਆ? ਤੁਸੀਂ ਤਾਂ ਉਦਣ ਕਹਿਣ ਡੇ ਸੀ ਵੀ ਅਸੀਂ ਉਹਨੇ 1.5-2 ਮਹੀਨੇ ਤੱਕ ਆਉਣਾ। ਨਹੀਂ ਤੇ ਉਹਨੇ ਦੱਸਿਆ ਨਹੀਂ ਮੈਨੂੰ, ਅਚਾਨਕ ਹੀ ਆ ਗਿਆ। ਠੀਕ ਠੀਕ ਆ। ਤੇ ਕੀ ਕਹਿੰਦੇ ਹੁਣ, ਤੁਹਾਡੀ ਹੋਈ ਗੱਲ?
ਨਹੀਂ ਭੈਣ ਜੀ, ਤੁਸੀਂ ਉਦੋਂ ਦਾ ਮੈਨੂੰ ਫਿਕਰਾਂ 'ਚ ਪਾ ਦਿੱਤਾ। ਮੇਰੀ ਸੁਣੋ ਗੱਲ, ਪਤਾ ਕੀ ਆ, ਇੱਦਾਂ ਗੱਲਾਂ ਨਾ ਕੱਚੀਆਂ ਹੀ ਚੰਗੀਆਂ ਨਹੀਂ ਲੱਗਦੀਆਂ। ਕਿਸੇ ਨੇ ਕੁਝ ਕਹਿਣਾ ਤੇ ਕਿਸੇ ਨੇ ਕੁਝ ਕਹਿਣਾ। ਗੱਲ ਤੁਹਾਨੂੰ ਪਤਾ ਹੀ ਹੈ ਮਾੜੀ ਮੋਟੀ ਮੇਰੇ ਟੱਬਰ 'ਚ ਇੱਥੇ ਪਤਾ ਸੀ ਸ਼ੁਰੂ ਹੋਈ ਆ। ਇਹ ਤੁਹਾਨੂੰ ਪਤਾ ਫਿਰ ਅੱਗੇ ਕਹਿਣ ਡੇ ਵੀ ਕੁੜੀ ਨੂੰ ਪੜ੍ਹਨ ਦੇ, ਤੂੰ ਜ਼ਿਆਦਾ ਕਾਹਲੀਆਂ ਨਾ ਕਰ। ਚੱਲ ਫਿਰ ਵੀ ਥੋੜ੍ਹੀ ਛੁੱਟੀ ਆ। ਚੱਲ ਤੁਸੀਂ ਪੁੱਛ ਲਓ। ਹਾਂ, ਇੱਦਾਂ ਕਰਨੇ ਆ ਵੀ ਜੇ ਉੱਧਰ ਉੱਧਰ ਪਸੰਦ ਆ, ਠਾਕਾ ਲਾ ਦਿੰਦੇ ਆ, ਜੇ ਅਗਲੀ ਛੁੱਟੀ ਹੋਊਗੀ ਫਿਰ ਵਿਆਹ ਕਰ ਦਾਂਗੇ। ਚਲੋ ਚਲੋ ਠੀਕ ਹੈ ਭੈਣ ਜੀ, ਤੁਸੀਂ ਇੱਦਾਂ ਕਰੋ ਵੀ ਅੰਗੇਜਮੈਂਟ ਤੇ ਕਰਾਓ। ਹਾਂ ਹਾਂ, ਮੁੜ ਕੇ ਚਲੋ ਵੇਖਦੇ ਆ ਵੀ ਵਿਆਹ ਹੁਣ ਇਸ ਛੁੱਟੀ 'ਚ ਕਰਨਾ ਆ ਕਿ ਜਾਂ ਫਿਰ ਉਡੀਕ ਲਾਂਗੇ, ਜੇ ਸਾਲ ਨੂੰ ਆਉਣਾ ਤੇ ਫਿਰ ਉਦੋਂ ਕਰ ਦਾਂਗੇ। ਚਲੋ ਪੁੱਛੋ ਤੁਸੀਂ, ਪੁੱਛ ਕੇ ਨਾ ਤੇ ਫਿਰ ਮੈਨੂੰ ਫੋਨ ਕਰਕੇ ਦੱਸਿਓ ਵੀ ਕੀ ਕਹਿੰਦੇ ਆ। ਨਹੀਂ ਨਹੀਂ, ਕੋਈ ਗੱਲ ਨਹੀਂ, ਜੇ ਕਹਿਣਗੇ ਛੇਤੀ ਕਰ ਦਿਓ ਤੇ ਫਿਰ ਕਰ ਵੀ ਦੇਵਾਂਗੇ, ਕੋਈ ਗੱਲ ਨਹੀਂ। ਹਾਂ, ਚਲੋ ਕਰਨੀ ਇਹਨਾਂ ਨਾਲ ਸਲਾਹ ਛੇਤੀ ਕਰਨ ਵੱਲੋਂ ਵੀ ਹੁਣ ਮੰਨਦੇ ਆ ਕਿ ਨਹੀਂ ਮੰਨਦੇ ਵੀ। ਪਹਿਲਾਂ ਤੁਸੀਂ ਕਰੋ ਹਾਂ ਗੱਲ ਉਹਨਾਂ ਨਾਲ ਤੇ ਫਿਰ ਦੱਸਿਓ ਉਹਨੂੰ ਫੋਨ ਕਰਕੇ। ਪੱਕੀ ਹੁਣ ਉਹਨਾਂ ਨਾਲ ਗੱਲਬਾਤ ਮਿੱਥ ਕੇ ਨਾ ਤੇ ਫੇਰ ਹੀ ਮੇਰੇ ਨਾਲ ਫੋਨ ਤੇ ਗੱਲ ਕਰਿਓ ਹੁਣ। ਐਵੇਂ ਕੱਚੀਆਂ ਜਿਹੀਆਂ ਗੱਲਾਂ ਫਿਰ ਤੁਹਾਨੂੰ ਪਤਾ ਮੈਨੂੰ ਵੀ ਨਹੀਂ ਚੰਗੀਆਂ ਲੱਗਦੀਆਂ। ਆਹੋ, ਫਿਰ ਭੈਣ ਜੀ ਧੀ ਦੀ ਜ਼ਿੰਦਗੀ ਦਾ ਸਵਾਲ ਆ, ਤੁਸੀਂ ਆਪ ਸਿਆਣੇ ਜੀ। ਚਲੋ ਠੀਕ ਜੇ ਫਿਰ, ਹੈਂ, ਰੱਖਦੇ ਫੋਨ। Okay bye.
Mummy ਜੀ, ਕਿਹਦਾ ਫੋਨ ਆਉਣ ਡਿਆ ਸੀ?
ਜੋਤ ਤੇਰੀ ਮਾਸੀ ਦਾ ਆਉਣ ਡਿਆ, ਬਹਿ ਜਾ, ਮੈਂ ਤੇਰੇ ਨਾਲ ਹੀ ਕਰਨੀ ਸੀ ਗੱਲ।
ਅੱਛਾ, ਕੀ ਕਹਿੰਦੇ?
ਉਹ ਜਿਹੜੀ ਚੱਲਣ ਨੀ ਡਈ ਰਿਸ਼ਤੇ ਵੱਲੋਂ ਗੱਲ।
ਹਾਂਜੀ।
ਮੁੰਡਾ ਆਇਆ ਹੀ ਹੁਣ।
ਹਾਂਜੀ।
ਤੇ ਮਾਸੀ ਤੇਰੀ ਡਈ ਫੋਨ ਕਰਨ ਵੀ ਵੇਖ ਵਿਚਾਰ ਲਓ ਤੁਸੀਂ, ਜੋ ਤੁਹਾਡੀ ਸਲਾਹ ਹੈ ਮੈਨੂੰ ਦੱਸੋ।
ਠੀਕ ਆ।
ਤੇ ਮੈਂ ਫਿਰ ਉਹਨੂੰ ਕਿਹਾ ਸੀ, ਮੈਂ ਪਹਿਲਾਂ ਤੂੰ ਉਹਨਾਂ ਨੂੰ ਚੰਗੀ ਤਰ੍ਹਾਂ ਪੁੱਛ ਤੇ ਫੇਰ ਤੂੰ ਮੇਰੇ ਨਾਲ ਫੋਨ ਤੇ ਹੁਣ ਗੱਲ ਕਰੀਂ।
ਮੰਮੀ ਜੀ, ਤੁਸੀਂ ਆਪੇ ਸੋਚੋ ਹਾਂ, ਉਹਨਾਂ ਦੀ ਕਿਹੜਾ ਇੱਕ ਜ਼ਬਾਨ ਆ। ਪਹਿਲਾਂ ਕਹਿੰਦੇ ਸੀ ਮੁੰਡੇ ਨੇ ਅਜੇ ਨਹੀਂ ਆਉਣਾ, 2 ਕੁ ਮਹੀਨਿਆਂ ਨੂੰ ਆਉਣਾ ਆ, ਤੇ ਹੁਣ ਉਹ ਆ ਵੀ ਗਿਆ ਵਾ।
ਪੁੱਤ ਪਤਾ ਕੀ ਆ, ਥੋੜੇ ਦਿਨਾਂ ਦੀ ਛੁੱਟੀ ਆਇਆ, ਕਿ ਅਚਾਨਕ ਹੀ ਉਹਨੂੰ ਮਿਲ ਗਈ ਛੁੱਟੀ ਤੇ ਉਹਦਾ ਇਰਾਦਾ ਮੈਂ ਫਿਰ ਤੋਂ ਰਵਾਂ, ਇਹ ਦੱਸਣ ਡਈ ਮੈਨੂੰ ਤਾਂ ਹੁਣ। ਬਾਕੀ ਪਤਾ ਨਹੀਂ ਆ, ਰੱਬ ਜਾਣੇ ਕੀ ਸੱਚ ਹੈ ਤੇ ਕੀ ਝੂਠ ਆ।
ਮੰਮੀ ਜੀ, ਜਿਨ੍ਹਾਂ ਦੀ ਹੁਣ ਤੋਂ ਹੀ ਇੱਕ ਜ਼ਬਾਨ ਨਹੀਂ ਹੈਗੀ, ਉਹ ਗਾਂਹ ਕੀ ਕਰਨਗੇ?
ਚੱਲ ਪੁੱਤ ਤੂੰ ਨਾ ਐਵੇਂ ਸੋਚ ਇਹੋ ਜਿਹੀਆਂ ਗੱਲਾਂ, ਕੋਈ ਗੱਲ ਨਹੀਂ। ਦੋ ਭਰਾ ਨੇ, ਪੈਲੀ ਹੈਗੀ ਆ, ਮੁੰਡਾ ਬਾਹਰ ਆ, ਕਮਾਈ ਕਰਦਾ, ਹੋਰ ਅਸੀਂ ਕੀ ਲੱਭਣਾ।
ਹੁਣ ਵੇਖ ਲਓ ਮੰਮੀ ਜੀ, ਜਿਹੜਾ ਕੰਮ ਹੋਣਾ ਸੀ ਉਹ ਹੋ ਹੀ ਚੱਲਿਆ ਆ ਨਾ। ਤੇ ਬਾਕੀ ਮੈਂ ਤੁਹਾਨੂੰ ਇੱਕੋ ਹੀ ਗੱਲ ਕਵਾਂਗੀ ਵੀ ਤੁਸੀਂ ਨਾ ਵੇਖ ਵਿਚਾਰ ਲਿਓ ਮਾੜਾ ਜਿਹਾ, ਅੱਗੇ ਪਿੱਛੇ ਵੇਖ ਲਿਓ ਕਿਹੜੀ ਕੰਟਰੀ 'ਚ ਆ ਜਾਂ ਕਦੋਂ ਜਾਣਾ ਵਾ, ਉਹਦਾ ਬਿਹੇਵੀਅਰ ਕਿੱਦਾਂ ਦਾ ਆ, ਖਾਂਦਾ ਪੀਂਦਾ ਤਾਂ ਨਹੀਂ ਕੁਛ, ਘਰ ਦੇ ਕਿੱਦਾਂ ਦੇ ਨੇ। ਤੇ ਸਭ ਤੋਂ ਜ਼ਰੂਰੀ ਤੇ ਮੇਨ ਗੱਲ ਇਹ ਆ ਵੀ ਉਹਨਾਂ ਨੇ ਇਹ ਗੱਲ ਪਹਿਲਾਂ ਹੀ ਸਖਤ ਲਫ਼ਜ਼ਾਂ 'ਚ ਕਰ ਲਿਓ ਵੀ ਕੁੜੀ ਨੇ ਪੜ੍ਹਨਾ ਜੇ।
ਗੱਲ ਸੁਣ ਪੁੱਤ ਮੇਰੀ, ਮੈਂ ਤੇਰੀ ਮਾਂ ਆ, ਤੇਰਾ ਮਾੜਾ ਥੋੜੀ ਸੋਚੂੰਗੀ। ਮੈਂ ਤੇਰੀ ਮਾਸੀ ਨੂੰ ਨਾ ਇਹੋ ਗੱਲ ਪਹਿਲੋਂ ਕਹੀ ਆ ਵੀ ਪਹਿਲੋਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰ, ਰਿਸ਼ਤੇ ਵਿੱਚ ਨਾ ਝੂਠ ਨਾ ਬੋਲੀ ਤੂੰ, ਠੀਕ ਹੈ?
ਉਹ ਤੇ ਹੈ ਹੀ ਅੰਮੀ ਜੀ।
ਵੀ ਇਹ ਆ ਵੀ ਮੁੰਡਾ ਜਿਹੜਾ ਬਾਹਰ ਰਹਿੰਦਾ ਨਾ ਤੇ ਕਿਹੜੇ ਕੰਟਰੀ ਰਹਿੰਦਾ, ਇਹ ਅਸੀਂ ਪੁੱਤ ਪਤਾ ਕਰ ਲਾਂਗੇ।
ਤੁਹਾਨੂੰ ਪਤਾ ਬਾਹਰ ਜਿਹੜੇ ਮੁੰਡੇ ਰਹਿੰਦੇ ਨੇ, ਉਹਨਾਂ ਦਾ ਸਰਕਲ ਕੀ ਪਤਾ ਕਿੱਦਾਂ ਦਾ ਵਾ, ਕਿੱਦਾਂ ਦਾ ਨਹੀਂ, ਖਾਂਦੇ ਆ, ਪੀਂਦੇ ਆ।
ਕਿਹੜੀ ਕੰਪਨੀ 'ਚ ਕੰਮ ਕਰਦਾ।
ਤੁਹਾਨੂੰ ਪਤਾ ਜਦੋਂ ਮੁੰਡੇ ਮੁੰਡੇ ਰਹਿੰਦੇ ਹੋਣ ਫਿਰ ਉਹ ਸਾਰਾ ਸੱਚ ਥੋੜੀ ਘਰ ਦੱਸਦੇ ਆ।
ਚੱਲ ਪੁੱਤ, ਸਾਰੀ ਦੁਨੀਆ ਇੱਕੋ ਜਿਹੀ ਥੋੜੀ ਆ।
ਚਲੋ ਵੇਖ ਲਓ, ਕੋਈ ਨਹੀਂ, ਤੁਸੀਂ ਆਪਣੀ ਮਰਜ਼ੀ ਕਰ ਲਓ।
ਤੇ ਅਸੀਂ ਪੁੱਛ ਪੜਤਾਲ ਕਰਕੇ ਨਾ ਫੇਰ ਹੀ ਰਿਸ਼ਤਾ ਕਰਾਂਗੇ। ਤੇ ਦੂਜੀ ਗੱਲ ਇਹ, ਮੇਰੀ ਧੀ ਨਾ ਮੇਰੇ ਨਾਲ ਗੁੱਸੇ ਨਾ ਹੋਇਆ ਕਰ, ਠੀਕ ਹੈ?
ਨਹੀਂ ਨਹੀਂ ਮੰਮੀ ਜੀ।
ਮੈਂ ਤੇਰਾ ਚੰਗਾ ਹੀ ਸੋਚਣੀ ਆ। ਤੇ ਜੇ ਉਹ ਗੱਲ ਮੰਨਣਗੇ ਨਾ ਸਾਡੀ ਵੀ ਕੁੜੀ ਨੇ ਅੱਗੇ ਪੜ੍ਹਨਾ ਆ, ਤਾਂ ਉਹ ਵੀ ਰਾਜ਼ੀ ਹੋਣਗੇ ਤੇ ਰਿਸ਼ਤਾ ਤੇਰਾ ਫੇਰ ਹੀ ਕਰਾਂਗੇ, ਠੀਕ ਹੈ?
ਠੀਕ ਹੈ ਅੰਮੀ ਜੀ, ਕੋਈ ਨਹੀਂ, ਵੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ ਆ। ਬਸ ਤੁਹਾਨੂੰ ਪਤਾ ਵੀ ਕੁੜੀਆਂ ਨੂੰ ਕੀ ਚਾਹੀਦਾ ਹੁੰਦਾ ਵਾ, ਉਧਰੋਂ ਇੱਜ਼ਤ ਮਿਲੇ ਤੇ ਕੰਮ ਤੇ ਸਾਰੇ ਘਰ ਦੇ ਕਰੀਦੇ ਹੀ ਆ, ਇੱਥੇ ਵੀ ਕਰੀਦੇ ਆ ਤੇ ਉੱਥੇ ਵੀ ਕਰਨੇ ਆ ਜਾ ਕੇ।
ਮੈਨੂੰ ਪਤਾ ਹੈ ਮੇਰੀ ਧੀ ਨਾ ਬੜੀ ਸਿਆਣੀ ਆ, ਪੜ੍ਹਨ ਵਿੱਚ ਵੀ ਲਾਇਕ ਆ ਤੇ ਘਰ ਦਾ ਵੀ ਕੰਮ ਸਾਰਾ ਲਈ ਫਿਰਦੀ ਆ, ਤੇ ਤੂੰ ਕੋਈ ਫਿਕਰ ਨਾ ਕਰ ਬਸ।
ਕੋਈ ਨਹੀਂ ਮੰਮੀ ਜੀ, ਤੁਸੀਂ ਵੇਖ ਵਿਚਾਰ ਲਓ ਤੇ ਥੋੜਾ ਜਿਹਾ ਹੈ ਜ਼ਿਆਦਾ ਧਿਆਨ ਰੱਖਿਓ ਨਿੱਕੀਆਂ ਨਿੱਕੀਆਂ ਗੱਲਾਂ ਦਾ, ਤੇ ਮੈਂ ਕਰ ਲਾਂ ਕੰਮ ਹੈਂ।
ਚੱਲ ਮੇਰੀ ਧੀ ਕਰ ਲਾ। ਕੁੜੀ ਉੱਦਾਂ ਨਾ ਕਹਿਣਾ ਤਾਂ ਸੱਚ ਹੀ ਡਈ ਆ, ਪਤਾ ਤਾਂ ਸਾਨੂੰ ਕਰਨਾ ਚਾਹੀਦਾ ਹੈ, ਭਾਵੇਂ ਇਹਦੀ ਮਾਸੀ ਆ ਰਿਸ਼ਤੇ ਵਿੱਚ, ਪਰ ਨਹੀਂ, ਅਸੀਂ ਆਪ ਹੀ ਪੁੱਛ ਪੜਤਾਲ ਕਰ ਹੀ ਲਈਏ ਨਾ ਤੇ ਚੰਗੀ ਗੱਲ ਆ ਸਾਡੇ ਵਾਸਤੇ ਵੀ।